ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24x7 Punjab. Khanna ਦੇ ਲਲਹੇੜੀ ਰੋਡ ਤੇ ਇੱਕ ਇਲੈਕਟ੍ਰੋਨਿਕਸ ਕਾਰੋਬਾਰੀ ਦੀ ਦੁਕਾਨ 'ਚ ਘੁਸ ਕੇ ਉਸ ਨੂੰ ਰਿਵਾਲਵਰ ਦਿਖਾ ਕੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਚਾਰ ਲੋਕ ਦੁਕਾਨ 'ਚ ਘੁਸ ਗਏ ਤੇ ਕਾਰੋਬਾਰੀ ਨੂੰ ਗਾਲੀਆਂ ਦੇਣ ਲੱਗ ਗਏ, ਨਾਲ ਹੀ ਧਮਕੀਆਂ ਦੇਣ ਦੀ ਸ਼ੁਰੂਆਤ ਕਰ ਦਿੱਤੀ। ਮਾਰ ਕੁਟਾਈ ਦੀ ਵੀ ਕੋਸ਼ਿਸ਼ ਕੀਤੀ ਗਈ। ਇਸੀ ਦੌਰਾਨ ਕਾਰੋਬਾਰੀ ਦਾ ਭਰਾ ਸ਼ੋਰੂਮ ਤੇ ਆਇਆ ਤੇ ਉਸ ਤੋਂ ਬਾਅਦ ਉਹ ਬਦਮਾਸ਼ ਮੌਕੇ ਤੇ ਹੀ ਫਰਾਰ ਹੋ ਗਏ। ਰਾਮਨਗਰ ਖੰਨਾ ਦੇ ਰਹਿਣ ਵਾਲੇ ਗੁਰਿੰਦਰ ਸਿੰਘ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕਰ ਦਿੱਤੀ ਹੈ। ਗੁਰਿੰਦਰ ਸਿੰਘ ਦੇ ਮੁਤਾਬਿਕ 12 ਨਵੰਬਰ 2024 ਨੂੰ ਖੰਨਾ ਦੇ ਇੱਕ ਪਿੰਡ ਦੇ ਰਹਿਣ ਵਾਲੇ ਵਿਅਕਤੀ ਨੇ ਉਹਨਾਂ ਦੀ ਦੁਕਾਨ ਤੋਂ 10-12 ਹਜ਼ਾਰ ਦਾ ਸਮਾਨ ਖਰੀਦਿਆ ਸੀ। ਸਮਾਨ ਖਰੀਦਦੇ ਹੋਏ ਵੀ ਉਸ ਵਿਅਕਤੀ ਨੇ ਬਹਿਸਬਾਜ਼ੀ ਕੀਤੀ ਸੀ। ਉਸ ਤੋਂ ਬਾਅਦ ਫੋਨ ਤੇ ਧਮਕੀਆਂ ਦੇਣ ਦੇ ਨਾਲ ਸਮਾਨ ਬਦਲਣੇ ਦੀ ਗੱਲ ਕੀਤੀ ਗਈ ਸੀ। ਉਹਨਾਂ ਨੇ ਸਮਾਨ ਬਦਲ ਵੀ ਦਿੱਤਾ ਸੀ, ਪਰ ਅੱਜ ਜਦ ਦੁਪਹਿਰ ਕਰੀਬ 1 ਵਜੇ ਉਹ ਦੁਕਾਨ ਤੇ ਇਕੱਲਾ ਬੈਠਾ ਸੀ ਤਾਂ ਉਹ ਵਿਅਕਤੀ ਆਪਣੇ ਨਾਲ ਤਿੰਨ ਹੋਰ ਬਦਮਾਸ਼ ਲੈ ਕੇ ਆਇਆ ਤੇ ਉਹਨਾਂ ਨੇ ਆਂਦੇ ਹੀ ਗਾਲੀਆਂ ਦੇਣੀ ਸ਼ੁਰੂ ਕਰ ਦਿੱਤੀਆਂ। ਉਸ ਵਿਅਕਤੀ ਨੇ ਆਪਣੀ ਕਮੀਜ਼ ਉੱਪਰ ਚੱਕ ਕੇ ਦੱਬ 'ਚ ਰਿਵਾਲਵਰ ਦਿਖਾਈ ਤੇ ਕਿਹਾ ਕਿ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ, ਤੈਨੂੰ ਗੋਲੀ ਮਾਰ ਦਿੱਤੀ ਜਾਵੇਗੀ। ਜਦੋਂ ਉਹਨੇ ਵਿਰੋਧ ਕੀਤਾ ਤਾਂ ਇਹ ਹਾਥਾਪਾਈ ਤੇ ਉਤਰ ਆਏ। ਉਸ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸੇ ਦੌਰਾਨ ਉਸ ਦਾ ਭਰਾ ਸ਼ੋਰੂਮ ਤੇ ਆ ਗਿਆ ਤੇ ਉਸ ਤੋਂ ਬਾਅਦ ਉਹ ਲੋਕ ਫਿਰ 2-3 ਦਿਨਾਂ 'ਚ ਦੁਬਾਰਾ ਆ ਕੇ ਗੋਲੀ ਮਾਰਨ ਦੀ ਧਮਕੀ ਦੇ ਕੇ ਚਲੇ ਗਏ। ਇਹ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਹੈ। ਇਹ ਵੀਡੀਓ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਕਾਰੋਬਾਰੀ ਨੇ ਇਨ ਬਦਮਾਸ਼ਾਂ ਤੋਂ ਆਪਣੇ ਆਪ ਨੂੰ ਖਤਰਾ ਦੱਸਿਆ ਹੈ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਡੀਐਸਪੀ ਅੰਮ੍ਰਿਤਪਾਲ ਸਿੰਘ ਭੱਟੀ ਨੇ ਦੱਸਿਆ ਕਿ ਪੁਲਿਸ ਨੇ ਆਰੋਪੀ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਤੇ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
28/11 ਜੋ ਕਿ ਕੱਲ੍ਹ ਨੂੰ ਮੈਂ ਨਾ ਆਪਣੇ ਗੁਰੂ ਨਾਨਕ ਹੋਲਸੇਲ ਨਾਮ ਦੀ ਦੁਕਾਨ ਆ ਲਲਹੇੜੀ ਰੋਡ ਚੌਂਕ ਖੰਨਾ, ਤੇ ਮੈਂ ਉਸ ਇਕੱਲਾ ਹੀ ਕਾਊਂਟਰ ਦੇ ਉੱਤੇ ਬੈਠਾ ਸੀਗਾ ਤੇ ਇੱਕ ਚਰਨਜੀਤ ਭੂਰਾ ਨਾਮ ਦਾ ਬੰਦਾ ਜਿਹੜਾ ਕਿ ਛੋਟਾ ਮਾਨੂਪੁਰ ਦਾ ਦੱਸਿਆ ਜਾਂਦਾ ਹੈ, ਉਹ ਆਪਣੇ ਕੁਝ ਸਾਥੀਆਂ ਨਾਲ ਮੇਰੇ ਤੇ ਜਾਨਲੇਵਾ ਹਮਲਾ ਕਰਨ ਲਈ ਦੁਕਾਨ ਤੇ ਆਇਆ ਤੇ ਆਪਣੇ ਡੱਬ 'ਚ ਲੱਗਿਆ ਰਿਵਾਲਵਰ ਵੀ ਮੈਨੂੰ ਦਿਖਾ ਕੇ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਤੇ ਜਾਂਦਾ ਹੋਇਆ ਮੈਨੂੰ ਕਹਿ ਗਿਆ ਵੀ ਤੂੰ ਆਪਣੇ ਦਿਨ ਗਿਣਨੇ ਸ਼ੁਰੂ ਕਰ ਦੇ ਹੁਣ, ਵੀ ਤੈਨੂੰ ਕਦੇ ਨਾ ਕਦੇ ਮੇਰੇ ਬੰਦੇ ਤੈਨੂੰ ਦੇਖ ਰਹੇ ਨੇ ਵੀ ਤੈਨੂੰ ਗੋਲੀ ਮਾਰ ਦੇਣੀ ਆ।
ਕੀ ਕਾਰਨ ਕੀ ਹੈ ਧਮਕੀ ਦੇਣ ਦਾ, ਕੀ ਵਜ੍ਹਾ ਕੀ ਰਹੀ ਹੈ?
ਇਹ ਮੈਂ ਤਾਂ ਇਹਨੂੰ ਜਾਣਦਾ ਨਹੀਂ ਹੈਗਾ, ਇਹ ਮੇਰਾ ਕਸਟਮਰ ਸੀਗਾ, ਯਾਨੀ ਕਿ ਮੇਰੇ ਤੋਂ ਇਹਨੇ ਬਿਜਲੀ ਦਾ ਸਮਾਨ ਲੱਤਾ ਸੀਗਾ 12/11/2024 ਨੂੰ ਇਸੇ ਮਹੀਨੇ ਦੀ, ਤੇ ਉਸ ਤੋਂ ਬਾਅਦ ਰਾਤ ਨੂੰ ਡਰਿੰਕ ਕਰਕੇ ਇਹਨੇ ਮੈਨੂੰ ਫੋਨ ਤੇ ਆਵਾ ਤਾਵਾ ਬੋਲਿਆ, ਗਾਲਾਂ ਵਗੈਰਾ ਕੱਢਦਾ ਰਿਹਾ ਤੇ ਉਸ ਤੋਂ ਬਾਅਦ ਮੈਂ ਤਾਂ ਇਹਦਾ ਨੰਬਰ ਬਲੌਕ 'ਚ ਪਾਤਾ ਤੇ WhatsApp ਵੀ ਬਲੌਕ 'ਚ ਪਾਤਾ। ਸਾਡੀ ਲੜਾਈ ਥੋੜ੍ਹੀ ਜਿਹੀ, ਸਾਡੀ ਜਿਹੜੀ ਬਹਿਸ ਸੀਗੀ ਥੋੜ੍ਹੀ ਜਿਹੀ ਸਾਡੀ ਬਹਿਸ ਸੀਗੀ ਰਿਪਲੇਸਮੈਂਟ ਨੂੰ ਲੈ ਕੇ ਹੋਈ ਸੀਗੀ, ਜੋ ਕਿ ਇਹਦੇ ਬੰਦਾ ਜਦੋਂ ਇਹਦਾ ਸਰਵੈਂਟ ਆਇਆ 2-3 ਦਿਨ ਬਾਅਦ, ਮੈਂ ਰਿਪਲੇਸਮੈਂਟ ਕਰਕੇ ਉਸ ਨੂੰ ਪੈਸੇ ਵੀ ਵਾਪਸ ਕਰਤੇ ਸੀਗੇ। ਤੇ ਉਸ ਤੋਂ ਬਾਅਦ ਇਹ 15-20 ਦਿਨ ਬਾਅਦ, ਯਾਨੀ ਕਿ ਕੱਲ੍ਹ 28/11/24 ਨੂੰ ਮੇਰੇ ਕੋਲ ਆਪਣੇ ਬੰਦੇ ਲੈ ਕੇ ਆ ਗਿਆ ਖਾਸੇ ਤੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਤੇ ਡੱਬ 'ਚ ਲੱਗਿਆ ਰਿਵਾਲਵਰ ਵੀ ਵਾਰ-ਵਾਰ ਦਿਖਾਈ ਗਿਆ ਵੀ ਇਹ ਤੁਹਾਡੇ ਵਰਗਿਆਂ ਵਾਸਤੇ ਹੀ ਆ, ਵੀ ਹੁਣ ਤੂੰ ਆ ਬਚ ਕੇ ਰਹੀਂ।
ਕਾਹਦੀ ਸ਼ਾਪ ਕਾਹਦੀ ਆ ਤੁਹਾਡੀ?
ਆਪਣੀ ਬਿਜਲੀ ਦੀ ਸ਼ਾਪ ਹੈ ਜੀ, ਲਲਹੇੜੀ ਰੋਡ ਚੌਂਕ ਖੰਨਾ, ਗੁਰੂ ਨਾਨਕ ਹੋਲਸੇਲ।
ਤੁਸੀਂ ਇਕੱਲੇ ਸੀ ਉਸ ਟਾਈਮ ਦੁਕਾਨ?
ਉਸ ਟਾਈਮ ਮੈਂ ਇਕੱਲਾ ਸੀਗਾ, ਫਾਦਰ ਆਊਟ ਆਫ ਸਟੇਸ਼ਨ ਸੀਗੇ, ਬ੍ਰਦਰ ਲੰਚ ਬ੍ਰੇਕ 'ਤੇ ਸੀਗਾ। ਹਾਂਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਕੱਲ੍ਹ?
ਇਹ ਤਕਰੀਬਨ 1 ਵਜੇ ਦੀ ਘਟਨਾ ਜੀ। ਹਾਂਜੀ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਬਸ ਸਰ ਮੰਗ ਹੁਣ ਅਸੀਂ ਸਿੰਪਲ ਅਮਨ ਸ਼ਾਂਤੀ ਵਾਲੇ ਬੰਦੇ ਆ ਜੀ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ ਵੀ ਇਹੋ ਜਿਹੇ ਗੁੰਡਿਆਂ ਤੋਂ ਸਾਨੂੰ ਬਚਾਅ ਸੁਰੱਖਿਆ ਦਿੱਤੀ ਜਾਵੇ। ਤੇ ਹੁਣ ਜਾਨ ਮਾਲ ਦੀ ਸਾਡੀ ਫੈਮਿਲੀ ਵੀ ਸਾਰੀ ਡਰੀ ਹੋਈ ਆ ਵੀ ਕਦੋਂ ਕਦੇ ਵੀ ਕੁਝ ਵੀ ਕਰ ਸਕਦਾ ਉਹ ਬੰਦਾ, ਕਿਉਂਕਿ ਥੋੜ੍ਹਾ ਜਿਹਾ ਸਨਕੀ ਟਾਈਪ ਦਾ ਵੀ ਸੀਗਾ ਉਹ। ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ ਹੁਣ?
ਹਾਂਜੀ, ਪੁਲਿਸ ਨੂੰ ਦੇਤੀ ਹੈ ਜੀ, SHO ਸਾਹਿਬ ਨਾਲ ਹੋ ਗਈ ਹੈ ਜੀ ਗੱਲਬਾਤ, FIR ਕਰਾਤੀ ਹੈ ਜੀ।
ਤੇ ਤੁਹਾਡੇ ਉੱਤੇ ਕੈਮਰੇ ਵਗੈਰਾ ਲੱਗੇ ਹੋਏ ਨੇ ਸੀ?
ਹਾਂਜੀ ਸਰ, ਉਹ ਪੂਰੀ ਫੁਟੇਜ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ, ਪ੍ਰੋਪਰ ਫੁਟੇਜ ਦਿਖਾਉਂਦਾ ਜਿਵੇਂ ਕਰਦਾ, ਧਮਕੀਆਂ ਦਿੰਦਾ, ਉਹਦੇ ਬੰਦੇ ਸਾਰੇ ਰਿਕਾਰਡ ਹੋ ਗਏ ਆ ਜੀ ਵਿੱਚ।
ਹਾਂਜੀ, ਇਹ ਕੱਲ ਸਾਡੇ ਕੋਲ ਕੰਪਲੇਂਟ ਆਈ ਸੀ। ਇੱਕ ਗੁਰੂ ਨਾਨਕ ਹੋਲਸੇਲ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਲਲਹੇੜੀ ਚੌਂਕ 'ਚ, ਉਹਦੇ ਤੇ ਕੋਈ ਆਦਮੀ ਆਇਆ ਤੇ ਜਿਹਨੇ ਆਪਦਾ ਵੈਪਨ ਵੀ ਉੱਥੇ ਸ਼ੋਅ ਆਫ ਕੀਤਾ ਤੇ ਦੁਕਾਨਦਾਰ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਹ ਅੱਜ ਦੁਕਾਨਦਾਰ ਨੇ ਆਪਦਾ ਫਾਰਮਲ ਬਿਆਨ ਲਿਖਵਾਇਆ। ਉਹਦੇ ਤੇ ਅਸੀਂ FIR number 170 under section 333, 352 3 ਤੇ 3(5 BNS ਤੇ ਨਾਲ ਆਰਮਜ਼ ਐਕਟ ਦੀਆਂ ਧਾਰਾ ਤੇ ਚਰਨਜੀਤ ਸਿੰਘ ਏਲੀਅਸ ਕਾਕਾ, ਇਹਦਾ ਇੱਕ ਹੋਰ ਨਾਮ ਹੈ ਏਲੀਅਸ ਭੂਰਾ, ਇਹ ਮਾਨੋਪੁਰ ਦਾ ਰਹਿਣ ਵਾਲਾ ਹੈ ਤੇ ਇਹਦੇ ਨਾਲ ਕੁਝ ਅਣਪਛਾਤੇ ਬੰਦੇ ਸੀ, ਉਹਨਾਂ ਤੇ FIR register ਕੀਤੀ ਹੈ।
ਸਰ, ਲੱਗਿਆ ਹੁਣ ਤੱਕ ਪਤਾ ਵੀ ਕੀ ਵੈਸੇ ਇਸ਼ੂ ਸੀ ਜਿਹੜਾ?
ਇਹਨਾਂ ਦਾ ਇਸ਼ੂ ਕੋਈ ਸਮਾਨ ਨੂੰ ਲੈ ਕੇ ਹੋਇਆ ਸੀਗਾ ਤੇ ਕੋਈ ਪਹਿਲਾਂ ਇਹਨਾਂ ਨੂੰ ਕੋਈ ਸਮਾਨ ਲੈ ਕੇ ਗਿਆ ਸੀ ਤੇ ਉਹ ਫਿਰ ਥੋੜਾ ਜਿਹੜਾ ਉਹਦੇ ਚੋਂ ਕੋਈ ਸਮਾਨ ਬਚਿਆ ਸੀ, ਉਹ ਵਾਪਸ ਕੀਤਾ ਸੀ। ਅੱਜ ਉਹਦਾ ਇਹ ਹਿਸਾਬ ਕੱਲ ਇਹਦਾ ਇਹ ਹਿਸਾਬ ਕਰਨ ਆਇਆ ਸੀ ਤੇ ਉਹਦੇ 'ਚ ਕਹਾ ਸੁਣੀ ਹੋ ਗਈ ਤੇ ਇਹ ਪਤਾ ਲੱਗਿਆ ਵੀ ਥੋੜਾ ਹਾਈਪਰ ਕਿਸਮ ਦਾ ਬੰਦਾ ਹੈ, ਇਹਦੇ ਹੋਰ ਵੀ ਇਹਦੇ ਤੇ ਕੋਈ ਪ੍ਰੋਬਲਮਸ ਚੱਲ ਰਹੀਆਂ ਤੇ ਬੜੀ ਜਲਦੀ ਹਾਈਪਰ ਹੋ ਜਾਂਦਾ ਹੈ। ਉੱਥੇ ਫਿਰ ਸੀਸੀ ਕੈਮਰੇ ਦੀ ਅਸੀਂ ਫੁਟੇਜ ਵੀ ਚੈੱਕ ਕੀਤੀ, ਵੈਪਨ ਇਹਦੇ ਕੋਲ ਸੀਗਾ ਤੇ ਅੱਜ FIR ਦਰਜ ਕੀਤੀ ਹੈ, ਜਲਦੀ ਇਹਨੂੰ ਅਰੈਸਟ ਕੀਤਾ ਜਾਊਗਾ।